ਇਹ ਗਰਮੀ ਬਹੁਤ ਜ਼ਿਆਦਾ ਤੇ ਯਾਰ ਬਸ ਲੱਗ ਰਿਹਾ। ਉਹ ਨਤ ਰਿਹਾ ਜਾ ਰਿਹਾ ਸੀ ਮੈਂ ਬੁਲਟ ਤੇ ਸਲੋਪ ਕੀਤਾ ਤੇ ਆ ਦੇ। ਠੰਡ ਕਰੂਗਾ। ਕਿੰਨਾ ਉਹ ਥਾਰ ਰਿਕਸ਼ਾ ਚਲਾਣਾ। ਉਹ ਵੀ ਇੱਕ ਛੁੱਟਾ ਰਿਕਸ਼ਾ। ਵਿਚੋ ਹੀ ਪਾ ਦੇ ਕੋਈ। ਭਲੇ ਗੁਰੂ ਰਾਮਦਾਸ। ਕਹਿੰਦਾ ਗੁਰੂ ਰਾਮਦਾਸ ਬਾਪੂ ਜੀ ਵਿਚੇ ਆ ਰਿਹਾ। ਇਹ ਗਰਮੀ ਦੇ ਵਿੱਚ ਰਿਕਸ਼ਾ ਚਲਾਣਾ ਕਿੱਡਾ ਔਖਾ ਸਾਡੇ ਵਜੋਂ। ਉਹ ਵੀ ਇੱਕ ਛੁੱਟਾ ਹੋਇਆ ਰਿਕਸ਼ਾ ਵਾ। ਬਾਪੂ ਜੀ ਰੁਕੇ ਜਿਹੜਾ ਟੋਮੜਾ। ਵੈਕਾਲ ਸਾਹਿਬ ਵਾਈ ਗੁਰਜੀ ਕੀ ਫਤਿਹ ਜੀ ਹੋਰ ਪਿਆਰਿਓ ਚੜ੍ਹਦੀ ਕਲਾ ਜੀ ਕਿੱਥੋਂ ਆ ਰਹੇ ਬਾਬੇ ਕਿੱਥੋਂ ਆ ਰਹੇ ਹੁੰਦਾ ਨਹੀਂ ਹੁੰਦਾ ਨਹੀਂ ਬਸ ਹੁੰਦਾ ਹੈ ਕਰਦਾ ਹੁੰਦਾ ਵਾ ਤੇ ਕਿੰਨੇ ਪੈਸੇ ਕਮਾ ਲੇ ਸੇੜਦੇ 1.5 150 ਰੁਪਏ ਆ ਜਾਂਦੇ ਨੇ 150 ਰੁਪਏ ਬਣਿਆ ਤੇ ਗਰਮੀ ਚ ਰਿਕਸ਼ਾ ਫਿਰ ਚੱਲ ਪੰਦਾ ਹਾਂਜੀ ਗਰਮੀ ਚ ਰਿਕਸ਼ਾ ਚੱਲ ਪੰਦਾ ਆਹ ਛਾਵੇਂ ਛੁਵੇਂ ਲਾ ਕੇ ਟਾਈਮ ਪਾਸ ਕਰ ਲਈਦਾ ਜੀ ਅੱਛਾ ਰਿਕਸ਼ਾ ਵੀ ਬੜਾ ਮਾੜਾ ਵਾ ਹਾਂ ਹੈ ਤੇ ਸਵਾਰੀ ਬੈ ਜਾਂਦੀ ਆ ਆਤੀ ਬੇਟੀ ਆ ਇੱਕ ਕੀ ਹੋਇਆ ਰਿਕਸ਼ੇ ਨੂੰ ਇਹ ਟੁੱਟ ਗਿਆ ਸੀ ਇਹ ਪਲਟੀਆਂ ਖਾ ਗਿਆ ਤੇ ਆ ਵੇਖੀ ਲੋਕਾਂ ਸਾਹਮਣੇ ਵੀ ਟੁੱਟ ਗਿਆ ਆ ਰੈਮ ਵੀ ਉਹ ਤੋੜ ਗਿਆ ਅੱਛਾ ਤੇ ਮੜਕੇ ਮੈਂ ਠੀਕ ਨਹੀਂ ਕਰਵਾਇਆ ਮੈਂ ਉਹਨੇ ਨਹੀਂ ਕਰਾਇਆ ਉਹ ਤੇ ਭਾੜੀ ਦਾ ਫਿਰ ਉਹ ਲੱਗੇ ਬੰਦੇ ਹੋ ਵਿਚਾਰਿਆ ਹਾਂ ਮੈਨੂੰ ਆਖਿਆ ਓਖਿਆ ਵੀ ਚੱਲ ਤੇ ਰਸ ਕਰਾਇਆ ਲੱਦ ਕੇ ਲੈ ਜਾ ਤੇ ਤੈਨੂੰ ਅਹੀ ਉਹ ਦੇ ਦਿੰਦੇ ਆ ਤੇ ਤੂੰ ਬਾਕੀ ਠੀਕ ਆ ਆਪਣੇ ਤਰ੍ਹਾਂ ਬੱਚੇ ਤੁਹਾਡੇ ਬੱਚੇ ਬੱਚੇ ਹੈਗੇ ਆ ਆਪ ਕੋ ਆਪਣੇ ਕੋ ਕੋ ਵੇਖ ਅੱਛਾ ਤੇ ਬਪਾਏ ਤੁਸੀਂ ਇਹ ਰਿਕਸ਼ਾ ਕਿਉਂ ਮਤਲਬ ਚਲਾਉਂਦੇ ਹੋ ਤੁਸੀਂ ਕੋਈ ਜੜੀ ਪਾਲੋ ਸਬ지 ਸੁਜੀ ਦੀ ਹੋਣੀ ਸਹੀ ਮੈਂ ਇਹਦਾ ਸਦਾ ਜੀ ਅਸਲ ਤੂੰ ਛੋੜਾ ਮੈਂ ਮਾਰਨਾ ਹਾਂ ਮੈਂ ਇਹਨਾਂ ਦੁਕਾਨਾਂ ਦੇ ਛੋੜਾ ਛੋੜਾ ਕੰਮ ਹੁੰਦਾ ਹਾਂ ਲਾਗੇ ਬਣੇ ਜਿੱਥੇ ਜਿੱਥੇ ਪੈਂਦੇ ਨੇ ਉੱਥੇ ਮੈਂ ਘਾਟ ਦਿੰਦਾ ਤੇ ਬਪਾਏ ਜੜੀ ਕਿਹੜੀ ਹੋਣੀ ਉਹ ਨਹੀਂ ਵਧੀਆ ਉਹ ਨਹੀਂ ਵਧੀਆ ਜੀ ਇਹਦੇ ਨਾਲ ਇਹ ਆਪੀ ਸਾਰੀ ਬਿਨਾਰ ਬਹਿ ਜਾਂਦੀ ਹੈ ਸਾਮਾਨ ਰੱਖ ਕੇ ਥੋੜੇ ਆ ਅੱਛਾ ਫੇ ਪੈਸੇ ਚਾਰ ਬਣ ਜਾਂਦੇ ਆ ਬਣ ਜਾਂਦੇ ਆ ਤੁਹਾਡੀ ਦਾ ਤੁਹਾਨੂੰ ਗੁਲਜਾਨ ਦਾ ਗਲਤ ਨਹੀਂ ਕਹਿਣਾ ਹਾਂ ਤੇ ਕਿੰਨੇ ਪੈਸੇ ਕਮਾਇਆ ਅੱਜ 150 ਰੁਪਏ ਕਮਾਇਆ ਇੰ ਮੈਂ ਤਾਂ ਤਾਂ ਕਹਿ ਰਿਹਾ ਸੀ ਮੈਂ ਕਿ ਜੇਕਰ ਤੁਸੀਂ ਆ ਛੱਡ ਕੇ ਤੁਸੀਂ ਸਬਜੀ ਸੁਬਜੀ ਲਾ ਲਓ ਉਹ ਵਧੀਆ ਨਹੀਂ ਹੈ ਤੇ ਉੱਥੇ ਇੱਥੇ ਆ ਵੀ ਆ ਦੁਕਾਨਦਾਰ ਵਾਗੂ ਬੋਲ ਆਵਾਜ਼ ਮਾਰਨੇ ਦੇ ਦਾ ਹਾਂ ਤੇ ਖਾੜੀਆਂ ਲੱਗੀਆਂ ਹਾਂ ਦਰਵਾਜ਼ਾ ਸਾਰਾ ਖਾੜੀਆਂ ਤੇ ਸਾਰਾ ਟੁੱਟਾ ਹੋ ਜਾ ਰਿਕਸ਼ਾ ਵਾ ਨਵਾਂ ਨਹੀਂ ਲਿਆ ਜਾਂਦਾ ਕਿੰਨੇ ਕੁ ਦਾ ਆ ਜਾਂਦਾ ਇੱਕ ਨਵਾਂ ਰਿਕਸ਼ਾ ਕਿੰਨੇ 197 ਹਜ਼ਾਰ ਮੰਗ ਲਿਆ ਤੁਸੀਂ ਵੀ ਹੈ ਨਹੀਂ ਜੁੜਦੇ ਨਹੀਂ ਨੇ ਹੈ ਧੰਨ ਗੁਰਦਾ ਆਉਂਦਾ ਇਹ ਤੇ ਰਿਕਸ਼ਾ ਸਾਰਾ ਪਾਟਾ ਪਿਆ ਤੇ ਆ ਖੁੱਲਦਾ ਵਾ ਆ ਖੋਲੋ ਸਾਨੂੰ ਖੋਲੋ ਤਨ ਗੁਰ ਗ੍ਰਾਮ ਦਾ ਖੋਲ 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 ਤਨ ਸਾਰੀ ਖੋਲੋ ਧੰਨ ਗੁਰ ਗ੍ਰਾਮ ਦਾ ਜੀ ਅੱਛਾ ਆਟ ਪਾਟੀ ਹੋਈ ਪਿੱਛੋਂ ਸਾਰੀ ਹਾਂ ਬੈੜਾ ਨਹੀਂ ਨਾ ਕਿਸ ਅ ਪਿੱਛੋਂ ਕਿੱਤੋਂ ਪਤਾ ਨਹੀਂ ਹੈ ਨਾ ਫੇਰ ਸਵਾਰੀ ਦੇ ਬੈਠਣਾ ਨਹੀਂ ਧੋਪ ਪਾਣੀ ਵਿਸੋ ਉੱਚਾ ਸੁਣਦਾ ਉੱਚਾ ਸੁਣਦਾ ਮੈਂ ਕਿਹਾ ਇਹ ਦੁਬਾਰਾ ਨਹੀਂ ਪੈਂਦੀ ਛਤਰੀ ਹਾਂ ਸਾਰੇ ਟਾਟੀ ਨਵਾਂ ਲਾਉਣ ਛੋਟੀਆ ਪਾਉਂਟ ਤੇ ਫੇਰ ਸਾਰਾ ਕੁਝ ਹਾਂ ਉਹਦੇ ਵੀ ਤਾਇਕ ਲੱਗ ਜਾਨੇ ਆ ਉਹ ਫਿਰ ਹੁੰਦਾ ਨਹੀਂ ਆਪਣੇ ਕੋ ਹੈ ਹਾਂਜੀ ਚਲੋ ਕਰ ਦਿਓ ਥੱਲੇ ਕਰ ਦਿਓ ਧੰਨ ਗੁਰਦਾਸ ਸਾਰਾ ਹੀ ਕਟੁੱਟਾ ਪਿਆ ਉਹ ਤੇ ਠੀਕ ਆ ਠੀਕ ਆ ਤੇ ਬਾਬਾ ਜੀ ਫਿਰ ਤੁਸੀਂ ਗੁਰੂ ਗੁਰੂ ਸਾਹਿਬ ਨੂੰ ਚੱਲੀ ਜੇਨ ਦੀ ਹਾਂਜੀ ਗੁਰੂ ਰਾਮਦਾਸ ਪਾਸ਼ਾ ਨੂੰ ਬੇਨਤੀ ਕਰਨੀ ਸੀ ਮਹਾਰਾਜ ਅਸੀਂ ਬਣੀਆਂ ਹੁੰਦੀਆਂ ਉਹ ਦੇਖ ਕੇ ਅੰਦਾਜ਼ਾ ਕਰਦੇ ਹਾਂ ਮਹਾਰਾਜ ਦਾ ਕਰਦੇ ਹੋ ਦੇਖ ਕਰਦੇ ਹਾਂ ਕਹਿ ਨਹੀਂ ਫਿਰ ਬਾਬਾ ਜੀ ਮੈਨੂੰ ਰਿਕਸ਼ਾ ਲੈ ਆ ਦਿਓ ਨਵਾਂ ਹੀ ਕਹਣਾ ਸੀ ਅਰੇ ਉਹ ਨਾਲ ਲੈ ਕੇ ਦੇਣਾ ਮਹਾਰਾਜ ਗੁਰੂ ਰਾਮਦਾਸ ਨੇ ਦੇਣਾ ਜੀ ਇਹ ਸਭ ਕੁਝ ਹਾਂ ਉਹ ਤੇ ਹੈ ਹੀ ਆ ਬੜਾ ਰਿਕਸ਼ਾ ਵਾ ਦਸਤਾਰ ਬੰਨ ਲੈਂਦੀ ਆ ਧੰਨ ਗੁਰਦਾਸ ਹਾਂਜੀ ਹੀ ਕੋਈ ਗੱਲ ਹੈ। ਅੱਛਾ ਜੀ। ਅੱਛਾ ਜੀ। ਹਾਂਜੀ ਰੱਖ ਕਰਕੇ। ਚਲੋ ਕੋਈ ਨਾ ਬਾਬਾ ਜੀ ਇਤਨਾ ਕੰਮ ਕਰੋ। ਹਾਂਜੀ। ਤੁਸੀਂ ਨਾ ਕੰਮ ਕਰੋ ਆਪਣਾ ਤੁਹਾਨੂੰ ਨਾ ਗੁਰੂ ਜੀ ਆਂਦਾਸ ਪਾਸ਼ਾ ਦੇ ਵੱਲੋਂ। ਹਾਂਜੀ। ਤੁਸੀਂ ਕੰਮ ਕਰੋ ਆ ਰਿਕਸ਼ਾ ਲੈ ਕੇ ਨਾ ਮੈਂ ਤੁਹਾਨੂੰ ਇੱਕ ਕਾਰਡ ਦੇਣਾ ਜੇਸੀ ਰਿਕਸ਼ੇ ਵਾਲੇ ਦਾ। ਅੱਛਾ ਜੀ। ਨਾਈਆ ਵਾਲੇ ਮੋੜ ਆ। ਠੀਕ ਹੈ। ਤੁਸੀਂ ਯਾਰ ਰਿਕਸ਼ਾ ਲੈ ਕੇ ਨਾ ਉੱਥੇ ਤੁਸੀਂ ਆ ਜਾਓ। ਅੱਛਾ ਜੀ। ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਡੀ ਅਰਦਾਸ ਸੁਣੀ ਆ ਠੀਕ ਆ ਤੇ ਆਪਾਂ ਤੁਹਾਨੂੰ ਨਵਾਂ ਰਿਕਸ਼ਾ ਲੈ ਆ ਦਿੰਦੇ ਆ ਉਹਦੇ ਫਿਰ ਤੁਹਾਨੂੰ ਨਾ ਸੋਖਾ ਹੋ ਜੂਗਾ ਚਲਾਣਾ ਕਿਉਂਕਿ ਇਹ ਭਾਰਾ ਚੱਲਦਾ ਹੋਣਾ ਨਹੀਂ ਭਾਰਾ ਚੱਲਦਾ ਤੇ ਉਹ ਨਵਾਂ ਰਿਕਸ਼ਾ ਹੋਊਗਾ ਸਵਾਰੀ ਵੀ ਇਸ ਜਾਰ ਹੋਊਗੀ ਠੀਕ ਆ ਉਹ ਨਾਲ ਦੇਖੋ ਜੀ ਤਾਂ ਆਣਾ ਦੂਣ ਦੇੜੇ ਹਾਂ ਉਹ ਤੁਹਾਡਾ ਸੋਖਾ ਹੋ ਜੂਗਾ ਤੇ ਤੁਸੀਂ ਨਾ ਫਿਰ ਆਪਣੇ ਸ਼ਹਿਰ ਚ ਹੀ ਲੱਗ ਲਾ ਕੇ ਇੱਕ ਚਲਾਇਓ ਇਨੀ ਦੂਰ ਦੂਰ ਨਾ ਆਇਓ ਠੀਕ ਆ ਨਾ ਇਨੀ ਦੂਰ ਮੈਂ ਆਉਦੇ ਨਹੀਂ ਹਾਂ ਲੱਗ ਲਾ ਕੇ ਚਲਾਇਓ ਤੇ ਕੋਈ ਨਹੀਂ ਤੁਸੀਂ ਕੰਮ ਕਰੋ ਤੁਸੀਂ ਨਾ ਕੱਲ ਸਵੇਰੇ ਤੁਸੀਂ ਆ ਜਿਓ ਬਾਬਾ ਜੀ ਮਹੀਆ ਵਾਲਾ ਮੋੜ ਮੈਂ ਤੁਹਾਨੂੰ ਕਾਰਡ ਦੇ ਦੇਣਾ ਵਾ ਠੀਕ ਆ ਉਹਨਾਂ ਕੋਲ ਤੁਸੀਂ ਚਾਕੇ ਤੁਸੀਂ ਕਹਣਾ ਕਿ ਨਿਰਵੈਰ ਸਿੰਘ ਜੀ ਮਿਲੇ ਸੀ ਹਾਂਜੀ ਬੁਲਟ ਵਾਲੇ ਬਾਬਾ ਜੀ ਕਹਦੇ ਹੋਏ ਠੀਕ ਆ ਇਹ ਹੈ ਉਹਨਾਂ ਨੇ ਕਹਦੇ ਹੋ ਫਿਰ ਉਹ ਫਿਰ ਤੁਹਾਨੂੰ ਨਵਾਂ ਰੂਕਾ ਦੇ ਦੇਣਗੇ ਠੀਕ ਹੈ ਠੀਕ ਹੈ ਜੀ ਸਭ ਤੋਂ ਪਹਿਲੇ ਤੁਸੀਂ ਸਵੇਰੇ ਜਾਣਾ ਗੁਰਦੁਆਰੇ ਸਾਹਿਬ ਧੰਨਵਾਦ ਕਰਨਾ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਫਿਰ ਕੱਲ ਸਵੇਰੇ 11 ਵਜੇ ਤੁਸੀਂ ਉੱਥੇ ਤੁਸੀਂ ਆ ਜਿਓ ਫਿਰ ਆਪਾਂ ਤੁਹਾਨੂੰ ਮਿਲਦੇ ਆ ਠੀਕ ਹੈ ਜੀ ਚਲੋ ਸਿੱਕੇ ਖਾਲਸਾ ਜੀ ਸਵਾਸ ਸਵਾਸ ਗੁਰੂ ਰਾਮਦਾਸ ਸਵਾਸ ਸਵਾਸ ਗੁਰੂ ਰਾਮਦਾਸ ਠੀਕ ਹੈ ਪਿਆਰੋ ਜਾਓ ਤੁਸੀਂ ਹੁਣ ਹਾਂ ਕੱਲ ਤੁਸੀਂ 11 ਵਜੇ ਆਜਣਾ ਮੈਂ ਤੁਹਾਨੂੰ ਕਾਰ ਦੇਣਾ ਵਾ ਇਹ ਇਹ ਬਾਬਾ ਜੀ ਮੇਰਾ ਚਾੜਾ ਕਿੱਥੇ ਤੁਸੀਂ ਆ ਜਿਓ 11 ਵਜੇ ਠੀਕ ਹੈ ਪਹਿਲੇ ਗੁਰਦੁਆਰੇ ਜਾ ਕੇ ਅਰਦਾਸ ਬੇਨਤੀ ਕਰਕੇ ਧੰਨਵਾਦ ਕਰਕੇ ਗੁਰੂ ਆਦਸ ਪਾਸ਼ਾ ਦਾ ਫਿਰ ਤੁਸੀਂ ਆ ਜਿਓ ਜਿਆਦਾ ਜਿਆਦਾ 8:00 ਪਰ ਦਮਦਮਾ ਸਾਹਿਬ ਹੈ ਨਾ ਤੁਸੀਂ ਉੱਥੇ ਉੱਥੇ ਜਿੱਥੇ ਵੀ ਜਿੱਥੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਨਾਜ਼ਰ ਨੇ ਉਹਨਾਂ ਦਾ ਸਤਿ ਪ੍ਰਕਾਸ਼ ਹੈ ਗੁਰੂ ਆਦਸ ਪਾਸ਼ਾ ਜੀ ਹੈਗੇ ਨੇ ਉੱਥੇ ਅਰਦਾਸ ਜੋਗੀ ਕਰਕੇ ਆਇਓ ਠੀਕ ਹੈ ਜੀ ਕੱਲ ਜਦਨਾ ਆ ਜਾਓ ਠੀਕ ਹੈ ਬੱਤੀ ਆ ਰਹੇ ਚਲੋ ਠੀਕ ਹੈ ਜੀ ਬਾਈ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸੋ ਚੰਗਾ ਬਾਬਾ ਕੋਣੀ ਲੈ ਲੈ ਜੋ ਤੁਸੀਂ ਤੁਹਾਨੂੰ ਬਹੁਤ ਦਾ ਅੰਦਾਜ਼ੀ ਵਾਹ ਬਹੁਤ ਵਾਹੀ ਗਜੀਤ ਵਾਹੀ ਗਜੀਤ ਵਾਹ ਕਾਲ ਸਾਹਿਬ ਵਾਈ ਕੋਟ ਦੀ ਫਤਿਹ ਜੀ ਕਦੋਂ ਵੀ ਨਹੀਂ ਇਹਨਾਂ ਜਾਂਦੀ ਹੈ ਬਾਬਾ ਜੀ ਵਾਈ ਕਾਲ ਸਾਹਿਬ ਫਤਿਹ ਜੀ ਵਾਈ ਕਾਲ ਸਾਹਿਬ ਵਾਈ ਕੋਟ ਦੀ ਫਤਿਹ ਬਾਬੇਓ ਠੀਕ ਹੋ ਚੜਦੀ ਗੱਲਾ ਮਾਫੀ ਚਾਹਨਾ ਮੈਂ ਲੇਟ ਹੋ ਗਿਆ ਕਰਦੇ ਆਹੀ ਹੋ ਗਏ ਦੇਰੀ ਹੋ ਗਈ ਫੜਦੇ ਆ ਜੋ ਬੜਗੀ ਰੈਡੀ ਤੁਸੀਂ ਆਪਣਾ ਰਿਕਸ਼ਾ ਵੀਲ ਹੈ ਇਹ ਪਸੰਦ ਆ ਗਿਆ ਪਸੰਦ ਆਇਆ? ਹਾਂ ਜੀ। ਤੁਨ ਗੁਰੂ ਜਾਨਦਾਰ। ਬਹੁਤ ਸੋਨਾ ਬਣੀ। ਆ ਕਿਦਾਂ ਚੂਸ? ਲਾਲ ਬੜਾ। ਠੀਕ ਆ। ਇਹਨੇ ਭਾਈ ਪਿੱਛੋਂ ਨਾ ਉਹ ਨੰਬਰ ਹਟਾਤਾ ਜੇ। ਬਾਅਦ ਬਾਅਦ ਪਾਪਾ ਜੀ ਦਾ। ਵੈਰੀ ਗੁੱਡ ਵੈਰੀ ਗੁੱਡ। ਕਿ ਚਲਾ ਗਿਆ ਉਹ? ਤੁਨ ਗੁਰੂ ਜਾਨਦਾਰ। ਤੁਨ ਗੁਰੂ ਜਾਨਦਾਰ, ਤੁਨ ਗੁਰੂ ਜਾਨਦਾਰ। ਸਦਾ ਪਾਪਾ ਜੀ ਦੀ ਗਤੀ ਬਣ ਗਈ ਆ। ਲੈ ਗਿਆ ਚਲਾ ਗਿਆ ਧਿਆਨ। ਤੁਨ ਗੁਰੂ ਜਾਨਦਾਰ, ਤੁਨ ਗੁਰੂ ਜਾਨਦਾਰ। ਤੁਨ ਗੁਰੂ ਜਾਨਦਾਰ। ਤੁਨ ਗੁਰੂ ਜਾਨਦਾਰ। ਪਹਿਲੇ ਬਾਬਾ ਜੀ ਆ ਸੀ ਗੱਡੀ ਆ ਖੜੀ ਹੈ ਜੀ ਟੁੱਟੀ ਹੋਈ ਤੇ ਹੁਣ ਨਵੀਂ ਗੱਡੀ ਵੀ ਦੇਤੀ ਬਾਬਾ ਜੀ ਨੂੰ ਨਵੀਂ ਗੱਡੀ ਮਿਲ ਗਈ ਹੈ ਜੀ ਪਹਿਲੇ ਆ ਖਰਾਬ ਜੀ ਗੱਡੀ ਸੀ ਬਾਬਾ ਜੀ ਕੋਲ ਇਹ ਚੱਲਦੀ ਹੈ ਹਾਂ ਚੱਲਦੀ ਹੈ ਠੀਕ ਹੈ ਨਹੀਂ ਜੀ ਨਹੀਂ ਦੋ ਚਾਰ ਨਹੀਂ ਮਾਲਕ ਨੇ ਤੁਹਾਡੇ ਨਾਮ ਇਹ ਨਹੀਂ ਨਹੀਂ ਮਾਲਕ ਨਹੀਂ ਆਪ ਤੁਹਾਨੂੰ ਦੇਣਾ ਸੀ ਨਾ ਆ ਜੋ ਅੰਦਰ ਆਇਓ ਕਹੇ ਦੇ ਦਈਏ ਆ ਜੋ ਆ ਜੀ ਅੰਦਰ ਪੈਸੇ ਦੇ ਦਈਏ ਨਾ ਬਾਕੀ ਜੀ ਬੈਠ ਗਏ ਫਿਰ ਨਵੇਂ ਤੇ ਬਹਿਣ ਆਈਆਂ ਅਖਦਾ ਜੀ ਨਵੇਂ ਤੇ ਬਹਿਣ ਗਿਆ ਆਣ ਗਿਆ ਪੁਰਾਣੀ ਤੇ ਦੇਖ ਕੇ ਕਿ ਸਵਾਰੀ ਨਹੀਂ ਬੈਂਦੀ ਉਹਦੇ ਆ ਮਾਰਾ ਮੋਟਾ ਭਾਰ ਤੋੜਿਆ ਥੋੜਾ ਬੜਾ ਇਹ ਤੋਂ ਭਾਰ ਪੂਨਾ ਘਟਾਇਓ ਤੇ ਸਵਾਰਿਆ ਭਾਇਓ ਭਾਰ ਨਹੀਂ ਅਸੀਂ ਕਰਦੇ ਜੀ ਬਹੁਤ ਹੂੰ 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 ਉਹ ਭਾਰ ਤੇ ਉਹ ਹੁੰਦਾ ਜਿਹੜਾ ਸਵਾਰੀ ਕੋ ਥੋੜਾ ਮੋਟਾ ਵਾ ਹੂੰ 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 ਬਸ ਉਹ ਹੋ ਜਾਂਦੀ ਨਵੇਂ ਰਿਕਸ਼ਾ ਨਾ ਮਤਾ ਕਰੇ ਭਾਰ ਪੂਨਾ ਢੋਇਓ ਸਵਾਰੀ ਵਾਲਾ ਤੁਸੀਂ ਆਪ ਗਿਆ ਆਹੀ ਤੇ ਤੁਹਾਨੂੰ ਕਹਿੰਦੇ ਸੀ ਜੀ ਜਿਹੜੀ ਲਾ ਲਓ ਜੂਸ ਦੀ ਪਰ ਤੁਸੀਂ ਕਿਹਾ ਨਹੀਂ ਨਹੀਂ ਉਹ ਆਪਣੇ ਕੋ ਚੱਲਣੀ ਨਹੀਂ ਜਿਹੜਾ ਕੰਮ ਬਾਬਾ ਜੀ ਅੱਛਾ ਜਿਹੜਾ ਮਤਲਬ ਇਥੇ ਪਤਾ ਗੱਲ ਕੀ ਆ ਇ ਦੁਕਾਨਦਾਰ ਭਾਗ ਵਿਆ ਕੋਈ ਆਦਾ ਸਮਾਨ ਛੱਡਿਆ ਮੇਰੇ ਕੋਲ ਆ ਗਿਆ ਦਾ ਥੋੜਾ ਸਮਾਨ ਨਾ ਕੰਮ ਕਰਦੇ ਨਾ ਇਹ ਕੰਮ ਕਰਦੇ ਆ ਜੀ ਤੇ ਇਸ ਕਰਕੇ ਆਪਾਂ ਟਾਈਮ ਆਪਣਾ ਸਰਦਾਂ ਲੋ ਰੇੜੀ ਦੀ ਮਾਇਆ ਵਾ ਹਾਂਜੀ ਇਹ ਤੁਹਾਡੀ ਰੇੜੀ ਦੀ ਮਾਇਆ ਵਾ ਇਹ ਗੁਰਸਿੱਖਾਂ ਦਾ ਦਸਵੰਦ ਦਾਤ ਬਾਬਾ ਜੀ ਜਿਹੜਾ ਗੁਰੂ ਅਮਰਦਾਸ ਪਾਸ਼ਾ ਜੀ ਵੱਲੋਂ ਤੁਹਾਡੇ ਵਾਸਤੇ ਆਇਆ ਠੀਕ ਹੈ ਇਹਦੇ ਨਾਲ ਉਹੀ ਰੇੜੀ ਖਰੀਦ ਲੋ ਤੋਂ ਇਹਨਾਂ ਨੂੰ ਮਾਇਆ ਦੇ ਦਿਓ ਹਾਂਜੀ ਠੀਕ ਹੈ ਜੀ ਅੱਜ ਤੋਂ ਇਹ ਰੇੜੀ ਤੁਹਾਡੀ ਆ ਤੇ ਬਾਬਾ ਜੀ ਇਹ ਰੇੜੀ ਦੇਣ ਵਾਲੇ ਕੋਣ ਆਪਣਾ ਕੌਣ ਜੀ ਰਾਜ ਬਾਬਾ ਗੁਰੂ ਰਾਮਦਾਸ ਜੀ ਗੁਰੂ ਰਾਮਦਾਸ ਪਾਤਸ਼ਾਹੀ ਤੁਹਾਨੂੰ ਜਿਹੜੀ ਦੇਣ ਵਾਲੀ ਕੌਣ ਆ ਗੁਰੂ ਰਾਮਦਾਸ ਗੁਰੂ ਰਾਮਦਾਸ ਪਾਤਸ਼ਾਹੀ ਜਿਨ੍ਹਾਂ ਨੇ ਤੁਹਾਡੇ ਵਾਸਤੇ ਜਿਹੜੀ ਭੇਜੀ ਆ ਇਹ ਸਾਡਾ ਕੋਈ ਇਹਦੇ 'ਚ ਇਹਾਸਾਨ ਨਹੀਂ ਅਸੀਂ ਕੁਛ ਨਹੀਂ ਕੀਤਾ ਤੁਹਾਡੇ ਲਈ ਠੀਕ ਹੈ ਠੀਕ ਹੈ ਤੁਹਾਨੂੰ ਦੇਣ ਵਾਲਾ ਤੁਹਾਡੇ ਗੁਰੂ ਰਾਮਦਾਸ ਪਾਤਸ਼ਾਹੀ ਜੀ ਆ ਠੀਕ ਹੈ ਆਪਾਂ ਵੀ ਤੁਹਾਨੂੰ ਕੋਸ਼ਿਸ਼ ਦਿੱਤਾਗਾ ਤੇ ਬਾਕੀ ਤੁਸੀਂ ਅੱਦਾਸ ਵੀ ਇੰਦੀ ਕਰਿਓ ਕਿ ਗੁਰਸਿੱਖਾਂ ਦੇ ਅਸੀਂ ਕੰਮ ਆਂਦੇਖ ਰਹੀਏ ਤੁਹਾਡੇ ਵਰਗਿਆਂ ਦੇ ਹਨਾ ਸਾਡੀ ਕੋ ਮੇਤਰਾ ਹੀ ਕਰਦੀ ਰਵੇ ਲੋ ਸਵਾਸ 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 ਗੁਰੂ ਰਾਮਦਾਸ ਗੁਰੂ ਰਾਮਦਾਸ ਸਵਾਸ ਸਵਾਸ ਗੁਰੂ ਰਾਮਦਾਸ ਗੁਰੂ ਰਾਮਦਾਸ ਸਵਾਸ ਸਵਾਸ ਗੁਰੂ ਰਾਮਦਾਸ ਸਵਾਸ ਸਵਾਸ ਗੁਰੂ ਰਾਮਦਾਸ ਬਾਬਿਓ ਜਦੋਂ ਵੀ ਤੁਹਾਨੂੰ ਲੱਗੇ ਨਾ ਕਿ ਕੋਈ ਕੰਮ ਨਹੀਂ ਚੱਲਦਾ ਜਦੋਂ ਬਿਲੇ ਬੈਠੇ ਹੁੰਦੇ ਹੋ ਸਵਾਰੀ ਨਹੀਂ ਆਂਦੀ ਉਦੋਂ ਇਹ ਜਾਪ ਕਰਨਾ ਠੀਕ ਹੈ ਕਿਉਂਕਿ ਤੁਹਾਨੂੰ ਇਹ ਰੇੜੀ ਤੁਹਾਡੇ ਪਾਤਸ਼ਾਹ ਜੀ ਨੇ ਦਿੱਤੀ ਆ ਠੀਕ ਹੈ ਤੇ ਬਹੁਤੀ ਦੂਰ ਨਹੀਂ ਜਾਣਾ ਹੈਗਾ ਜਿਵੇਂ ਕੱਲ ਉਹ ਕਿਥੇ ਠੀਕ ਹੈ ਬੱਜੀਓ ਗਏ ਸਰਕਾਰ ਮੈਂ। ਬਣ ਆ ਤੁਹਾਡੀ ਪਹਿਲੀ ਗੱਡੀ ਦੇਖ ਲਓ ਟੁੱਟੀ ਹੋਈ ਇਹ ਤੁਹਾਡੀ ਪਹਿਲੀ ਗੱਡੀ ਸੀ ਇਹ ਤੁਹਾਡੀ ਨੰਗੀ ਗੱਡੀ ਟੁੱਟੀਆਂ ਦਾ ਟੁੱਟੀ ਹੋਈ ਠੀਕ ਹੈ ਜੀ ਚਲੋ ਫਿਰ ਤੁਸੀਂ ਲੈ ਜਾਓ ਠੀਕ ਬਾਬਾ ਜੀ ਚਲੋ ਚੱਲ ਦੀ ਗੱਲ ਤੇ ਠੀਕ ਹੈ ਚਲੋ ਠੀਕ ਹੈ ਜੀ ਬਾਈ ਖਾਲਸਾ ਵਾਹੀ ਕਰ ਦਿੱਤੀ ਪਤੇ ਚਲੋ ਲੈ ਜਾਓ ਭਾਜੀ ਲੋਕ ਕਮਾਓ ਖਾਓ ਚਲੋ ਠੀਕ ਹੈ ਜੀ ਚਲੋ ਜੀ ਸਤਿ ਸ਼੍ਰੀ ਅਕਾਲ ਸੋ ਗੁਰੰਦਸ ਕਾਤੇ ਦੀ ਇਨਕਾਰ ਕੀਤਾ ਹੋਈ ਹੈ ਉਹ ਬੁੱਧ ਗੁਰੂ ਨਵਾਰਿਖਾ ਮਿਲ ਗਿਆ ਭਾਈ ਤਾਂ ਕਿੰਨੇ ਖੁਸ਼ ਆ ਦੇਖੋ ਜੀ ਐਕਚੁਅਲੀ ਦਾਨ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਤੇ ਦੀ ਰੋਜੀ ਰੋਟੀ ਚੱਲੇ ਤੇ ਕਿਸੇ ਨੂੰ ਆਪਣੇ ਗੁਣ 'ਤੇ ਬਲੀਵ ਹੋਵੇ ਉਹ ਇਹਦਾ ਪੁਰਾਣਾ ਜਿਹੜਾ ਰੁੱਖਾ ਸੀ ਯਾ ਸੀ ਤੇ ਇਹ ਖੁੱਟਾ ਹੋਇਆ ਸੀ ਤੇ ਪੁੱਛੋ ਸਾਰੀ ਉਹ ਜਿਹੜੀ ਸਰਪਾਲੀ ਪਾਟੀ ਹੋਈ ਸੀ ਸੋ ਅੱਜ ਗੁਰੂ ਜੀ ਆਂਦਾ ਸਵਾਸ਼ਾ ਜੀ ਨੇ ਮਿਹਰ ਕੀਤੀ ਆ ਤੇ ਨਵਾਂ ਰੁੱਖਾ ਜਿਹੜਾ ਮਿਲ ਗਿਆ ਇਹਨਾਂ ਨੂੰ ਸੋ ਆਸਵਾਸ ਗੁਰੂ ਜੀ ਆਂਦਾ